ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ TV news Punjab. ਅੱਜ ਅਸੀਂ ਖੜੇ ਹਾਂ ਪਿੰਡ ਨੱਥੋਵਾਲ ਈਦਗਾਹ ਦੇ ਵਿੱਚ, ਜਿੱਥੇ ਕਿ ਮੁਸਲਮਾਨ ਭਰਾਵਾਂ ਨੇ 1445ਵੀਂ ਈਦ ਦਾ ਦਿਹਾੜਾ ਮਨਾਇਆ। ਆਓ ਆਪਾਂ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਕਿੰਨਾ ਕੁ ਉਹਨਾਂ ਨੂੰ ਚਾਅ, ਕਿੰਨਾ ਖੁਸ਼ੀ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਗਾ ਜੀ ਮੁਸ਼ਤਾਕ ਅਲੀ।
ਮੁਸ਼ਤਾਕ ਅਲੀ ਜੀ, ਅੱਜ ਦਾ ਜੋ ਈਦ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ, ਇਸ ਦਿਹਾੜੇ ਤੇ ਪੂਰੇ ਪਿੰਡ ਵਾਸੀਆਂ ਨੂੰ, ਪੂਰੇ ਆਪਣੇ ਭਾਰਤ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ ਜੀ, ਈਦ ਦਾ ਦਿਹਾੜਾ ਮਨਾਇਆ ਗਿਆ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਸਾਰਿਆਂ ਨੂੰ ਈਦ ਦੀਆਂ। ਇਹ ਸਾਂਝਾ ਸਭ ਦਾ ਤਿਉਹਾਰ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਦਾ, ਤੇ ਸਾਂਝੇ ਤੌਰ ਤੇ ਹੀ ਪਿੰਡ 'ਚ ਅਸੀਂ ਮਨਾ ਰਹੇ ਹਾਂ। ਤੇ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਮਿਲ ਜੁਲ ਕੇ ਰਹੋ ਤੇ ਲੜਾਈ ਝਗੜਿਆਂ ਤੋਂ ਦੂਰ ਰਹੋ ਤੇ ਇੱਕ ਦੂਜੇ ਦਾ ਵੱਧ ਚੜ੍ਹ ਕੇ ਸਾਥ ਦਿਓ, ਤਾਂ ਕਿ ਆਪਾਂ ਆਪਣੇ ਮੁਲਕ ਨੂੰ, ਆਪਣੇ ਦੇਸ਼ ਨੂੰ ਉੱਚਾ ਲੈ ਜਾ ਸਕੀਏ।
ਜਿਵੇਂ ਆਪਾਂ ਦੇਖ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੈ ਸਰਕਾਰ ਨੇ, ਇਸ ਪਵਿੱਤਰ ਈਦ ਦਿਹਾੜੇ ਤੇ ਕੀ ਇਹਨਾਂ ਨੂੰ ਆਪਾਂ ਮੈਸੇਜ ਦੇਣਾ ਚਾਹਾਂਗੇ? ਅੱਜ ਦੀ ਜਵਾਨੀ ਨੂੰ, ਇਸ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹਾਂਗੇ?
ਅੱਜ ਦੀ ਜਵਾਨੀ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ, ਦੂਰ ਰਹੋ ਤੇ ਆਉਣ ਵਾਲੀ ਪੀੜ੍ਹੀ ਨੂੰ ਬਚਾਓ, ਕਿਉਂਕਿ ਨਸ਼ਾ ਘਰ ਘਰ ਦਰ ਕਰ ਚੁੱਕਾ। ਇਸ ਲਈ ਅਸੀਂ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਚੰਗੇ ਕੰਮ ਕਰੋ ਅਤੇ ਦੇਸ਼ ਦਾ ਨਾਂ ਉੱਚਾ ਕਰੋ।
ਇਹ ਸੀਗੇ ਜੀ ਮੁਸ਼ਤਾਕ ਅਲੀ, ਜਿਨ੍ਹਾਂ ਨੇ ਨਸ਼ਿਆਂ ਦੇ ਉੱਪਰ ਵੀ ਗੌਰ ਕੀਤੀ ਆ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਨੌਜਵਾਨਾਂ ਨੂੰ। ਘਰ ਘਰ ਮੌਤਾਂ ਹੋ ਰਹੀਆਂ ਇਸ ਤਰ੍ਹਾਂ ਨਸ਼ਿਆਂ ਦੇ ਨਾਲ, ਘਰ ਬਰਬਾਦ ਹੋ ਰਹੇ ਨੇ। ਅੱਜ ਦੇ ਇਸ ਪਵਿੱਤਰ ਈਦ ਦਿਹਾੜੇ ਤੇ ਇੰਡੀਆ ਟੀਵੀ ਚੈਨਲ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਸਾਡੇ ਨਾਲ, ਸਾਡੇ ਕੋਲ ਪਹੁੰਚੇ ਨੇ ਜੰਗ ਸਪੋਰਟਸ ਕਲੱਬ ਦੇ ਪ੍ਰਧਾਨ ਲੱਖਾ ਬਾਈ ਜੀ, ਤੇ ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਕੀ ਵੀਰ ਜੀ ਮੈਸੇਜ ਦੇਣਾ ਚਾਹੋਗੇ ਤੁਸੀਂ ਉਹਨਾਂ ਨੂੰ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਈਦ ਦੇ ਪਵਿੱਤਰ ਮੌਕੇ ਤੇ ਜੰਗ ਸਪੋਰਟਸ ਕਲੱਬ, ਸਮੁੱਚੀ ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਤੋਂ, NRI ਵੀਰਾਂ ਵੱਲੋਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਈਦ ਇਹਨਾਂ ਨੂੰ ਖੁਸ਼ੀਆਂ ਲੈ ਕੇ ਆਵੇ। ਜਿੰਨਾ ਸਾਡੇ ਆਸ-ਪਾਸ ਪਿੰਡਾਂ 'ਚ, ਪੰਜਾਬ 'ਚ ਵੀ ਕਿਤੇ ਵੀ ਜਾਂਦੇ ਆ, ਉੱਥੇ ਆਮ ਗੱਲ ਹੁੰਦੀ ਆ ਵੀ ਨੱਥੋਵਾਲ ਦਾ ਭਾਈਚਾਰਾ, ਮੁਸਲਮਾਨ ਭਾਈਚਾਰਾ ਬਹੁਤ, ਸਿੱਖ ਭਾਈਚਾਰਾ, ਮੁਸਲਮਾਨ ਭਾਈਚਾਰਾ ਸਾਰੇ ਇਕੱਠੇ ਹੋ ਕੇ ਰਹਿੰਦੇ ਆ। ਇਹ ਬਹੁਤ ਖੁਸ਼ੀ ਦੀ ਗੱਲ ਆ। ਮੈਂ ਐਜ ਏ ਜੰਗ ਸਪੋਰਟ ਕਲੱਬ ਦੇ ਪ੍ਰਧਾਨ ਦੇ ਹੋਣ ਨਾਤੇ ਸਮੁੱਚੇ ਮੁਸਲਮਾਨ ਭਾਈਚਾਰੇ ਨਾਲ ਵਾਅਦਾ ਕਰਦਾ, ਅਸੀਂ ਇਹਨਾਂ ਦੇ ਹਰ ਦੁੱਖ 'ਚ ਬਰਾਬਰ ਖੜੇ ਆ ਤੇ ਖੜਦੇ ਰਹਾਂਗੇ। ਧੰਨਵਾਦ ਜੀ।
ਠੀਕ ਹੈ, ਅੱਜ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਸਰਕਾਰ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਕਾਰ ਨੇ ਚਲਾਈ ਆ, ਇੱਕ ਸਰਕਾਰ ਦਾ ਸ਼ਲਾਘਾਯੋਗ ਕਦਮ ਆ ਜੀ ਉਹ।
ਬਹੁਤ ਵਧੀਆ ਗੱਲ ਆ ਜਿਹੜਾ ਲੋਕਾਂ ਤੇ ਕਾਰਵਾਈਆਂ ਹੋ ਰਹੀਆਂ। ਇਹਦੇ ਨਾਲ ਜਿਹੜੇ ਹੋਰ ਛੋਟੇ ਸਮਗਲਰ ਨੇ ਉਹ ਵੀ ਡਰੇ ਹੋਏ ਨੇ। ਇਹ ਬਹੁਤ ਖੁਸ਼ੀ ਵਾਲੀ ਗੱਲ ਆ। ਮੈਂ ਸਮੁੱਚੇ ਨਗਰ ਨੂੰ, ਸਮੁੱਚੀ ਗ੍ਰਾਮ ਪੰਚਾਇਤ, ਸਮੁੱਚੇ ਕਲੱਬ ਵੱਲੋਂ ਬੇਨਤੀ ਕਰਦਾ ਵੀ ਵੀਰੇ, ਆਪਾਂ ਇਹ ਨਸ਼ਿਆਂ ਤੋਂ ਦੂਰ ਹੋ ਕੇ ਗਰਾਊਂਡਾਂ ਵੱਲ ਜਾਈਏ ਨਾ। ਇਹ ਨਸ਼ਿਆਂ 'ਚ ਕੁਛ ਨਹੀਂ ਖੱਟਿਆ। ਆਪਣੇ ਘਰੇ ਇੱਕ ਸ਼ੀਸ਼ਾ ਲਾ ਲਓ, ਜਦੋਂ ਤੁਸੀਂ ਨਸ਼ਾ ਕਰਦੇ ਹੋ ਉਦੋਂ ਪਹਿਲਾਂ ਸ਼ੀਸ਼ਾ ਦੇਖੋ ਤੇ ਉਦੋਂ ਬਾਅਦ ਸ਼ੀਸ਼ਾ ਦੇਖੋ, ਤੁਹਾਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੋਣ ਲੱਗ ਜੂਗੀ ਵੀ ਮੇਰੀ ਸ਼ਕਲ ਪਹਿਲਾਂ ਕਿਹੋ ਜਿਹੀ ਸੀ, ਹੁਣ ਕਿਹੋ ਜਿਹੀ ਹੋ ਗਈ। ਮੇਰਾ ਵੀਰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਹੁਣ ਪੰਜਾਬ ਦੀ ਗੱਲ ਛੱਡੀਏ, ਪਹਿਲਾਂ ਆਪਾਂ ਆਪਣੇ ਪਿੰਡ ਬਚਾ ਲਈਏ। ਪੰਜਾਬ ਬਚਾਉਣਾ, ਪੰਜਾਬ ਨੇ ਆਪਣੇ ਆਪ ਬਚ ਜਾਣਾ ਜੀ। ਪਹਿਲਾਂ ਆਪਾਂ ਆਪਣੇ ਪਿੰਡ ਸਾਂਭ ਲਈਏ, ਆਪਣੇ ਪਿੰਡ ਦੇ ਨੌਜਵਾਨਾਂ ਨੂੰ ਸੇਧ ਦਈਏ, ਜਿਨ੍ਹਾਂ ਨੂੰ ਦਵਾਈ ਬੂਟੀ ਦੀ ਲੋੜ ਆ ਅਸੀਂ ਕਲੱਬ ਵੱਲੋਂ ਸਾਰੀ ਮੁਹੱਈਆ ਕਰਾ ਕੇ ਦੇਵਾਂਗੇ ਜੀ। ਜੇ ਕਿਸੇ ਨਸ਼ਾ ਛੱਡਣਾ, ਸਾਡੇ ਨਾਲ ਸੰਪਰਕ ਕਰੇ, ਪੰਚਾਇਤ ਨਾਲ ਸੰਪਰਕ ਕਰੇ, ਸਾਡੇ ਸਰਪੰਚ ਸਾਹਿਬ ਖੜੇ ਨੇ, ਇਹਨਾਂ ਨਾਲ ਸੰਪਰਕ ਕਰੇ ਜੀ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਆ ਵੀ ਆਪਾਂ ਰਲ ਮਿਲ ਕੇ ਪਹਿਲਾਂ ਆਪਣਾ ਪਿੰਡ ਬਚਾ ਲਈਏ ਜੀ। ਧੰਨਵਾਦ ਜੀ।
ਇਹ ਸੀਗੇ ਜੰਗ ਸਪੋਰਟਸ ਕਲੱਬ ਦੇ ਪ੍ਰਧਾਨ ਵੀਰ ਲੱਖਾ, ਜਿਨ੍ਹਾਂ ਨੇ ਇਹ ਮੈਸੇਜ ਦਿੱਤਾ ਕਿ ਸਾਡੇ ਪੰਜਾਬ ਨੂੰ ਤਾਂ ਫੇਰ ਹੀ ਬਚਣਾ ਪੰਜਾਬ ਨੇ ਜੇ ਅਸੀਂ ਪਿੰਡ ਬਚਾਵਾਂਗੇ, ਵੀ ਸਾਡਾ ਪਿੰਡ ਬਚਣਾ ਚਾਹੀਦਾ। ਇਸ ਪਵਿੱਤਰ ਈਦ ਦੇ ਦਿਹਾੜੇ ਤੇ ਇਹਨਾਂ ਨੇ ਸੰਕਲਪ ਕੀਤਾ ਕਿ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਹਨੂੰ ਨਸ਼ਾ ਵੀ ਛਡਾਵਾਂਗੇ, ਉਹਨੂੰ ਦਵਾਈ ਬੂਟੀ ਵੀ ਦਵਾਵਾਂਗੇ। ਇਸ ਕਲੱਬ ਦਾ ਔਰ ਮੁਸਲਮਾਨ ਭਾਈਚਾਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਯੁੱਧ ਨਸ਼ਾ ਵਿਰੁੱਧ ਦੇ ਜਿਹੜੀ ਮੁਹਿੰਮ ਚੱਲੀ ਆ ਉਹਦੇ ਉੱਪਰ ਵੀ ਖਾਸ ਖਿਆਲ ਦਿੱਤਾ ਹੋਇਆ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.